ਨਸ਼ਿਆਂ ਦੇ ਮੁੱਦਿਆਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੇ ਏਕਾ ਕਰ ਲਿਆ ਹੈ। ਦੱਸ ਦਈਏ ਕਿ ਵੱਡੀ ਮੀਟਿੰਗ ਹੈ ਜਿਹੜੀ ਜਥੇਬੰਦੀਆਂ ਦੇ ਵੱਲੋਂ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਨੌਜਵਾਨਾਂ ਨੂੰ ਹੁਣ ਜਾਗਰੂਕ ਕਰਨ ਦੇ ਲਈ 31 ਦਸੰਬਰ ਨੂੰ ਜਿਹੜਾ ਮਾਰਚ ਹੈ ਉਹ ਕੱਢਿਆ ਜਾਵੇਗਾ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਨੌਜਵਾਨਾਂ ਨੂੰ ਜਿਹੜਾ ਜਾਗਰੂਕ ਕੀਤਾ ਜਾਵੇਗਾ। ਦੱਸ ਦਈਏ ਕਿ ਅੱਜ ਜਿਹੜਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਮੀਟਿੰਗ ਦੇ ਵਿੱਚ ਇਹ ਵੱਡਾ ਫੈਸਲਾ ਜਿਹੜਾ ਲਿਆ ਗਿਆ ਹੈ ਤੇ ਜਿਸ ਦੇ ਵਿੱਚ ਨਸ਼ਿਆਂ ਦੇ ਮੁੱਦਿਆਂ ਨੂੰ ਲੈ ਕੇ ਜਿਹੜੀ ਚਰਚਾ ਹੋਈ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਜਥੇਬੰਦੀਆਂ ਦਾ ਕੀ ਕਹਿਣਾ ਹੈ।
ਸੁਰਿੰਦਰਪਾਲ ਜਿਹੜੇ ਮੈਂਬਰ ਪੰਚਾਇਤ ਨੇ, ਉਹਨਾਂ ਦੇ ਘਰ ਗ੍ਰਹਿ ਵਿਖੇ ਹੋਈ ਹੈ ਪਿੰਡ ਪਿੱਦੀ ਦੀ। ਉਹਦੇ ਵਿੱਚ ਸਾਰੇ ਪਿੰਡ ਕੋਈ ਜਾਬਤੇ ਬਾਰੇ ਫੈਸਲੇ ਕੀਤੇ ਗਏ ਆ ਕਿ ਟਾਈਮ ਦੀ ਪਾਬੰਦੀ ਤੇ ਨਾਲ ਜਿਹੜੀ ਗੱਲ ਇੱਥੇ ਮੀਟਿੰਗ 'ਚ ਹੁੰਦੀ ਆ ਉਹ ਗੱਲ ਬਾਹਰ ਨਾ ਜਾਵੇ। ਇਸ ਦੇ ਨਾਲ ਮਹੱਤਵਪੂਰਨ ਫੈਸਲਾ ਇਹ ਕੀਤਾ ਗਿਆ ਵਾ ਕਿ 31 ਤਰੀਕ ਨੂੰ, 31 ਦਸੰਬਰ ਨੂੰ ਸਾਲ ਦੇ ਅਖੀਰਲੇ ਦਿਨ ਪਿੰਡ ਦੇ ਵਿੱਚ ਕਿਸਾਨਾਂ, ਮਜ਼ਦੂਰਾਂ, ਨੌਜਵਾਨ ਬੀਬੀਆਂ ਦਾ ਇਕੱਠ ਕਰਕੇ ਪਿੰਡ 'ਚ ਮਾਰਚ ਕੀਤਾ ਜਾਊਗਾ ਨਸ਼ਾ ਵਿਰੋਧੀ, ਨਸ਼ੇ ਨੂੰ ਰੋਕਣ ਵਾਸਤੇ ਪ੍ਰਚਾਰ ਮੁਹਿੰਮ ਜਿਹੜੀ ਆ ਉਹ ਤੇਜ਼ ਕੀਤੀ ਜਾਊਗੀ। ਫੇਰ ਉਸ ਤੋਂ ਬਾਅਦ 4 ਜਨਵਰੀ ਨੂੰ ਦੁਬਾਰਾ 31 ਮੈਂਬਰੀ ਕਮੇਟੀ ਦੀ ਮੀਟਿੰਗ ਕਰਕੇ ਉਹ 'ਚ ਸਮੀਖਿਆ ਕੀਤੀ ਜਾਊਗੀ। ਕੱਲ 3 ਵਜੇ ਐਸਪੀ ਮਨਿੰਦਰ ਸਿੰਘ ਦੇ ਨਾਲ ਜਿਹੜੀ ਇਹ ਕਮੇਟੀ ਆ, ਇਹਦੇ 4-5 ਜਿਹੜੇ ਪ੍ਰਮੁੱਖ ਮੈਂਬਰ ਆ ਉਹ ਮਿਲ ਕੇ ਗੱਲ ਕਰਨਗੇ ਕਿ ਜਿਹੜੇ ਨਸ਼ਾ ਵਾ ਉਹਨੂੰ ਵੇਚਣ ਦੇ ਜ਼ਿੰਮੇਵਾਰ ਕੌਣ ਆ, ਇਹ ਕਿਹੜਾ ਜਿਹੜਾ ਬਣਿਆ ਪਿਆ ਪੂਰੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਜਿਹੜਾ ਪੂਰਾ ਗੱਠਜੋੜ ਬਣਿਆ ਪਿਆ ਵਾ ਨਸ਼ਾ ਵੇਚਣ ਵਾਲਿਆਂ ਦਾ, ਪੁਲਿਸ ਦਾ ਤੇ ਜਿਹੜੇ ਸਿਆਸੀ ਨੇਤਾ ਵਾ, ਜਿਹੜੇ ਹਾਕਮ ਜਮਾਤ ਆ, ਉਹਨਾਂ ਦਾ ਇੱਕ ਗੱਠਜੋੜ ਬਣਿਆ ਪਿਆ ਵਾ। ਉਹ ਗੱਠਜੋੜ ਟੁੱਟ ਨਹੀਂ ਰਿਹਾ। ਨਸ਼ਾ ਵੇਚਣ ਦਾ, ਨਸ਼ੇ ਵੇਚਣ, ਨਸ਼ੇ ਦੀ ਸਪਲਾਈ ਦੇ ਉੱਤੇ ਕਿਸੇ ਕਿਸਮ ਦੀ ਕੋਈ ਜਿਹੜੀ ਆ ਉਹ ਕਮੀ ਨਹੀਂ ਆ ਰਹੀ। ਮਤਲਬ ਉਹ ਘਰ ਘਰ ਨਸ਼ਾ ਪਹੁੰਚ ਰਿਹਾ, ਲੋਕਾਂ ਦੇ ਬੱਚੇ ਮਰ ਰਹੇ ਆ ਤੇ ਘਰ ਬਰਬਾਦ ਹੋ ਰਹੇ ਆ। ਇਹ ਪਿੰਡ ਪਿੱਦੀ ਦੀ ਵੀ ਕਹਾਣੀ ਆ ਤੇ ਬਾਹਰਲੇ ਪਿੰਡਾਂ ਦੀ ਵੀ ਕਹਾਣੀ ਆ, ਪੂਰੇ ਪੰਜਾਬ ਦੀ ਕਹਾਣੀ ਆ। ਇਸ ਕਰਕੇ ਅਸੀਂ ਜਿਹੜਾ ਵਾ ਉਹਦੇ ਤਹਿਤ ਜਿਹੜਾ ਲਗਾਤਾਰ ਪੁਲਿਸ ਤੇ ਦਬਾਅ ਬਣਾਵਾਂਗੇ ਕਿ ਪੁਲਿਸ ਜਿਹੜੀ ਆ ਇਹ ਕਾਰਵਾਈ ਕਰੇ, ਜਿਹੜੇ ਨਸ਼ਾ ਵੇਚਣ ਵਾਲੇ ਆ, ਜਿੱਥੇ ਆਣ ਕੇ ਉਹ ਵੇਚਦੇ ਆ, ਜਿੱਥੇ ਉਹ ਆਣ ਕੇ ਕਰਦੇ ਜਾਂ ਲੁੱਟਾਂ ਖੋਹਾਂ ਹੋ ਰਹੀਆਂ, ਲੁੱਟਾਂ ਖੋਹਾਂ ਬੜੇ ਵੱਡੇ ਪੱਧਰ ਤੇ ਹੋ ਰਹੀਆਂ ਇੱਥੇ ਪਿੱਦੀ ਪਿੰਡ ਦੇ ਲਾਗੇ, ਕਿਉਂਕਿ ਉਹ ਬਣੇ ਹੋਏ ਆ ਜਿਹੜੇ ਹਾਈਵੇ ਦੇ, ਨੈਸ਼ਨਲ ਹਾਈਵੇ ਨੇ ਜਿਹੜੇ ਉਹ ਢਾਬੇ ਢੂਬੇ ਜੇ ਬਣਾਏ ਆ ਟਰੱਕ ਲਾਈਨ ਦੇ ਉੱਤੇ, ਉਹ ਉਸ ਤਰ੍ਹਾਂ ਹੀ ਜਿਹੜੇ ਆ ਸਾਰੇ ਜਾੜ ਪਏ ਹੋਏ ਆ, ਉੱਥੇ ਲੁਕਣ ਦੀ ਥਾਂ ਉਹਨਾਂ ਦੀ, ਤੇ ਉੱਥੇ ਬੈਠ ਕੇ ਉਹ ਲੁੱਟਾਂ ਖੋਹਾਂ ਵੀ ਕਰਦੇ ਆ। ਇਸ ਕਰਕੇ ਕਿਸੇ ਦੀ ਵੀ ਜ਼ਿੰਦਗੀ ਜਿਹੜੀ ਸੇਫ ਨਹੀਂ ਹੈਗੀ। ਉਹਦੇ ਤਹਿਤ ਜਿਹੜਾ ਪ੍ਰਸ਼ਾਸਨ ਨੂੰ ਅਸੀਂ ਸਖਤ ਵਾਰਨਿੰਗ ਦਿੰਦੇ ਆ ਵੀ ਉਹ ਤੇ ਆਪਣੀ ਉਹ ਕਾਰਵਾਈ ਕਰੇ, ਉੱਥੇ ਗਾਰਡ ਵਗੈਰਾ ਲਾਈ ਜਾਵੇ ਤੇ ਉਹਨਾਂ ਜਿਹੜੇ ਸਮਾਜ ਵਿਰੋਧੀ ਅਨਸਰ ਆ, ਚਾਹੇ ਉਹ ਨਸ਼ਾ ਵੇਚਣ ਵਾਲੇ ਆ, ਚਾਹੇ ਕੋਈ ਗੁੰਡੇ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਜੇਕਰ ਪ੍ਰਸ਼ਾਸਨ ਨੇ, ਜ਼ਿਲ੍ਹਾ ਪ੍ਰਸ਼ਾਸਨ ਨੇ ਜਾਂ ਪੰਜਾਬ ਦੀ ਸਰਕਾਰ ਨੇ ਤੇ ਕੋਈ ਕਾਰਵਾਈ ਨਾ ਕੀਤੀ, ਤੇ ਅਸੀਂ 4 ਜਨਵਰੀ ਨੂੰ ਜਿਹੜੀ ਮੀਟਿੰਗ ਕਰਾਂਗੇ, ਉਹਦੇ ਵਿੱਚ ਵੱਡਾ ਜਿਹੜਾ ਵਾ ਕੋਈ ਐਕਸ਼ਨ ਪਲਾਨ ਦਾ ਐਲਾਨ ਵੀ ਕਰਾਂਗੇ। ਉਹਦੇ 'ਚ ਕੋਈ ਧਰਨਾ ਮੁਜ਼ਾਹਰਾ ਪੁਲਿਸ ਦੇ ਖਿਲਾਫ, ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਦੇ ਖਿਲਾਫ ਉਹਦਾ ਐਲਾਨ ਕੀਤਾ ਜਾ ਸਕਦਾ ਵਾ, ਜੇਕਰ ਉਦੋਂ ਤੱਕ ਕੋਈ ਕਾਰਵਾਈ ਨਾ ਹੋਈ, ਢਿੱਲ ਮੱਠ ਇਸ ਤਰ੍ਹਾਂ ਰਹੀ। ਤੇ ਬਾਕੀ ਸਾਡੀ ਪੂਰੇ ਪੰਜਾਬ ਵਾਸੀਆਂ ਨੂੰ ਤੇ ਪਿੰਡ ਵਾਸੀਆਂ ਨੂੰ, ਪਿੱਦੀ ਦੇ ਵਾਸੀਆਂ ਨੂੰ, ਸਾਰਿਆਂ ਨੂੰ ਅਪੀਲ ਆ ਕਿ ਆਓ ਇਸ ਮੁਹਿੰਮ ਦੇ ਵਿੱਚ ਲਗਾਤਾਰ ਆਪਾਂ ਤਗੜੇ ਹੋ ਕੇ ਜੁਟੀਏ ਤੇ ਜਿਹੜੇ ਕੋਈ ਨਸ਼ਾ ਵਿਰੋਧੀ ਜਾਂ ਜਿਹੜੇ ਕੋਈ ਇਸ ਤਰ੍ਹਾਂ ਦੇ ਜਿਹੜੇ ਕੰਮ ਕਰ ਰਹੇ ਆ, ਉਹਨਾਂ ਦੇ ਖਿਲਾਫ ਉਹਨਾਂ ਨੂੰ ਇਹ ਕੰਮ ਤੋਂ ਹਟਾਈਏ ਤੇ ਉਹਨਾਂ ਨੂੰ ਇਸ ਕੰਮ ਤੋਂ ਜਿਹੜਾ ਵਾ ਆਪਣਾ ਵਰਜੀਏ ਤੇ ਸਾਰੇ ਪਿੰਡ 'ਚ ਏਕਾ ਬਣਾ ਕੇ ਤੇ ਆਪਾਂ ਜਿਹੜੇ ਆ ਇਸ ਮੁਹਿੰਮ ਨੂੰ, ਜਿਹੜੀ ਨਸ਼ਾ ਵਿਰੋਧੀ ਮੁਹਿੰਮ ਆ, ਇਸ ਨੂੰ ਤੇਜ਼ ਕਰੀਏ ਤਾਂ ਜੋ ਸਮਾਜ ਤੋਂ ਇਸ ਬੁਰਾਈ ਤੋਂ ਨਿਜਾਤ ਪਾਈ ਜਾ ਸਕੇ। ਤੇ ਇਸੇ ਤਰ੍ਹਾਂ ਹੀ ਪੰਜਾਬ ਵਾਸੀਆਂ ਨੂੰ ਅਪੀਲ ਆ ਵੀ ਉਹ ਵੀ ਪਿੰਡਾਂ 'ਚ ਇਕੱਠੇ ਹੋ, ਆਪਣੇ ਆਪ ਨੂੰ ਕਮੇਟੀਆਂ ਬਣਾਓ, ਪਿੰਡ ਪਿੰਡ ਕਮੇਟੀਆਂ ਬਣਾਓ, ਪਿੰਡ ਪਿੰਡ ਕਮੇਟੀਆਂ ਬਣਾ ਕੇ ਤੇ ਇੱਕ ਜਨਤਕ ਲਹਿਰ ਜਿਹੜੀ ਆ ਉਹ ਖੜੀ ਕੀਤੀ ਜਾਵੇ। ਹੋਰ ਜਨਤਕ ਲਹਿਰ ਤੋਂ ਬਗੈਰ ਇਹ ਨਸ਼ਾ ਰੋਕਣਾ ਸੰਭਵ ਨਹੀਂ ਹੈਗਾ। ਇਹੀ ਇੱਕ ਤਰੀਕਾ ਵਾ, ਇਹੀ ਇੱਕ ਜਿਹੜਾ ਵਾ ਕੋਈ ਹੱਲ ਹੋ ਸਕਦਾ ਵੀ ਜਦੋਂ ਲੋਕ ਉੱਠ ਕੇ ਖੜੇ ਹੋ ਜਾਣ ਤੇ ਫਿਰ ਸਰਕਾਰਾਂ ਸਰਕੂਰਾਂ ਤੇ ਜਿਹੜੀ ਆ ਪ੍ਰਸ਼ਾਸਨ ਪ੍ਰਦੂਸ਼ਣ ਇਹਨਾਂ ਨੂੰ ਨਵਾਇਆ ਜਾ ਸਕਦਾ, ਇਹਨਾਂ ਕੋ ਜਿਹੜਾ ਵਾ ਇਹਨਾਂ ਨੂੰ ਚੰਗੇ ਰਾਹ ਪਾਇਆ ਜਾ ਸਕਦਾ। ਤੇ ਇਸ ਕਰਕੇ ਜਨਤਕ ਜਿਹੜੀ ਲਾਮਬੰਦੀ ਉਹ ਬੜੀ ਜ਼ਰੂਰੀ ਆ। ਇਹਦੇ ਨਾਲ ਪਿੰਡ 'ਚ ਸਮਾਜਿਕ ਸੁਧਾਰਾਂ ਦੇ ਵਿਆਹ ਸ਼ਾਦੀਆਂ, ਮਰਨੇ ਪਰਨੇ ਸਾਦੇ ਢੰਗ ਨਾਲ ਕਰਦੇ ਉਹ ਮਤੇ ਪਾਸ ਕੀਤੇ ਗਏ ਆ, ਉਹਦੇ ਉੱਤੇ ਵੀ ਉਹ ਜਿਹੜਾ ਵਾ ਸਾਰਾ ਪਿੰਡ ਧਿਆਨ ਦੇਵੇ ਤੇ ਉਹ ਧਿਆਨ ਦੇ ਕੇ ਤੁਹਾਨੂੰ ਆਪਾਂ ਲਾਗੂ ਕਰਾਈਏ, ਕਿਉਂਕਿ ਭਲੇ ਦਾ ਕੰਮ ਆ। ਭਲੇ ਦਾ ਕੰਮ ਜਿਹੜਾ ਵਾ ਉਹ ਸਾਨੂੰ ਉਹਦੇ ਤੇ ਸਾਰਿਆਂ ਨੂੰ ਜਿਹੜਾ ਉਹਦਾ ਸਹਿਯੋਗ ਦੇਣਾ ਚਾਹੀਦਾ ਵਾ। ਤੇ ਮੈਨੂੰ ਆਸ ਆ ਵੀ ਪਿੰਡ ਵਾਸੀ ਪਿੱਦੀ ਵਾਲੇ ਦੇ, ਸਾਰੇ ਪੰਜਾਬ ਦੇ, ਹੋਰ ਵੀ ਲਾਗਲੇ ਪਿੰਡ ਜਿੰਨੇ ਵੀ ਸਾਰਾ ਇਲਾਕਾ ਵਾ, ਸਾਰਾ ਇਹਦੇ ਤੇ ਧਿਆਨ ਦਊਗਾ ਤੇ ਪਿੰਡ ਪਿੰਡ ਜਿਹੜੀ ਇਸ ਲਹਿਰ ਨੂੰ, ਸਮਾਜ ਸੁਧਾਰ ਦੀ ਲਹਿਰ ਨੂੰ, ਨਸ਼ਾ ਵਿਰੋਧੀ ਲਹਿਰ ਨੂੰ ਹੋਰ ਤੇਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।